ਹਾਂਜੀ ਮਹੰਤ ਜੀ, ਕੀ ਨਾਂ ਜੀ ਆਪਣਾ?
ਮੇਰਾ ਨੰਦਾ ਮਹੰਤ ਨਾਮ ਹੈ ਜੀ।
ਹਾਂਜੀ, ਡੇਰਾ ਕਿਹੜਾ ਤੁਹਾਡਾ?
ਡੇਰਾ ਹੈ ਮੇਰਾ ਅਮਲੋਹ ਰੋਡ ਤੇ, ਸਿਟੀ 2 ਵਾਲੇ ਪਾਸੇ ਮੇਰਾ ਡੇਰਾ ਹੈ।
ਹਾਂਜੀ, ਕੀ ਮੈਟਰ ਕੀ ਹੈ ਤੁਹਾਡਾ?
ਮੈਟਰ ਹੈ ਕਿ ਇੱਕ ਉਹ ਨਚਾਰ ਹੈ, ਪਤਾ ਨਾ ਟ੍ਰੇਨ ਮੰਗਤਾ ਹੈ, ਕੁਲਵਿੰਦਰ ਸਿੰਘ ਨਾਮ ਹੈ, ਨਾਰਾਇਣਗੜ੍ਹ ਪਿੰਡ ਦਾ ਹੈ। ਤੇ ਇੱਕ ਤਾਂ ਮੇਰੇ ਚੋਰੀ ਵਧਾਈਆਂ ਚੱਕਦਾ ਹੈ। ਉਹ ਆਪਣਾ ਉਹ ਕੋਈ ਚੇਂਜ ਚੁੰਜ ਕਰਾ ਲਿਆ, ਸਾਨੂੰ ਤਾਂ ਨਹੀਂ ਪਤਾ ਕੀ ਚੀਜ਼ ਹੋਤਾ ਹੈ, ਉਹ ਕਰਾ ਕਰੂ ਕੇ ਔਰ ਸਾਨੂੰ ਤੰਗ ਕਰਿਆ ਪਿਆ। ਮੇਰੇ ਚੇਲੇ ਜਾਂਦੇ ਨੇ, ਉਹਨੂੰ ਗੰਦਾ ਗੰਦਾ ਗਾਲੀਆਂ ਦਿੰਦਾ ਹੈ, ਵਧਾਈਆਂ ਮੇਰੇ ਚੋਰੀਓਂ ਉਠਾਈ ਜਾਂਦਾ। ਬਾਕੀ ਗੱਲਾਂ ਇਹ ਮੇਰੇ ਚੇਲੇ ਜਿਹੜੇ ਬੈਠੇ ਨੇ, ਇਹੀ ਸਭ ਗੱਲ ਕਰਨਗੇ ਕੀ ਇਹਨਾਂ ਨਾਲ ਹੁੰਦਾ। ਮੈਂ ਤਾਂ ਡੇਰੇ ਗੱਦੀ ਤੇ ਮਾਲਕ ਹਾਂ ਜੀ, ਗੱਦੀ ਨਸ਼ੀਨ ਹੀ ਜਿਹੜਾ ਹੈ, ਗੱਦੀ ਨਸ਼ੀਨ ਪੇ ਬੈਠੇ हैं। ਮੇਰੇ ਗੁਰੂ ਜੀ ਸਭ ਚੀਜ਼ ਕੇ ਵਸੀਅਤ ਕਰਕੇ ਗਏ ਨੇ। ਠੀਕ ਹੈ, ਇਹਦੇ ਆਗੇ।
ਕਿੰਨੇ ਬੱਚੇ ਕਿੰਨੇ ਤੁਹਾਡੇ ਕੋਲ?
ਮੇਰੇ ਕੋਲ ਬੱਚੇ ਤਿੰਨ ਪੇਪਰਾਂ 'ਚ ਹੈ, ਇੱਕ ਬਿਨਾਂ ਪੇਪਰਾਂ ਦੇ, ਚਾਰ ਬੱਚੇ ਮੇਰੇ ਕੋਲ ਪਲ ਰਹੇ, ਚਾਰ ਕੁੜੀਆਂ ਅਸੀਂ ਵਿਆਹ ਤੇ।
ਅੱਛਾ ਜੀ।
ਅੱਠ ਬੱਚੇ ਥੇ, ਚਾਰ ਕੁੜੀਆਂ।
ਬੱਚੇ ਤੁਸੀਂ ਗੋਦ ਲਿੱਤੇ ਹੋਏ ਨੇ?
ਗੋਦ ਲਿੱਤੇ हैं जी। ਗੋਦ ਲਿੱਤੇ हैं, ਪ੍ਰੂਫ ਹੈ, ਪੇਪਰ ਮੈਂ ਕਢਾਏ हैं।
ਅੱਛਾ ਜੀ।
ਹਾਂਜੀ।
ਹਾਂਜੀ ਮਹੰਤ।
ਹਾਂਜੀ।
ਹਾਂਜੀ, ਕਿਹੜਾ ਕਿਹੜਾ ਏਰੀਆ ਤੁਹਾਡਾ ਜੀ?
ਮੇਰੇ ਕੋਲ ਆਧਾ ਖੰਨਾ ਹੈ, ਸਿਟੀ 2 ਵਾਲਾ ਪਾਸਾ, ਦੋ ਮੁਹੱਲਾ ਗੋਬਿੰਦਗੜ੍ਹ ਹੈ, 22 ਪਿੰਡ ਹੈ। ਇਹ ਏਰੀਆ ਹੈ ਮੇਰੇ ਕੋਲ, ਜੋ ਮੇਰੇ ਗੁਰੂ ਜੀ ਨੇ ਵਸੀਅਤ ਮੇਂ ਮੈਨੂੰ ਲਿਖ ਕੇ ਦਿੱਤੇ ਨੇ। ਅੱਛਾ, ਉਹਦੇ ਬਾਅਦ ਜੋ ਮੇਰੇ ਬਾਅਦ ਮੇਰੇ ਜੋ ਚੇਲਾ ਸੇਵਾ ਕਰੇਗਾ, ਮੈਂ ਉਹਦੇ ਨਾਂ ਕਰਨਾ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਜੀ ਨੇਹਾ ਮਹੰਤ ਜੀ, ਖੰਨੇ ਤੋਂ ਜੀ।
ਕੀ ਤੁਹਾਨੂੰ ਮੈਟਰ ਕੀ ਹੈ, ਤੁਹਾਡੀ ਲੜਾਈ
ਜੀ, ਮੈਂ ਨਾ ਕੱਖ ਪਾਉਣ ਜਾ ਰਹੀ ਸੀ ਗਊਆਂ ਨੂੰ, ਤੇ ਇਹਦਾ ਭਾਈ ਸੀ ਜੀ, ਸਕੂਟਰੀ ਤੇ ਆ ਰਹੇ ਸੀ, ਇਹਨਾਂ ਨੇ ਮੈਨੂੰ ਹੱਥੋਂ ਪਾਈ ਹੋ ਗਏ ਜੀ। ਪਿੱਛੋਂ ਮੈਨੂੰ ਇਹਦੇ ਭਾਈ ਨੇ ਬਾਲਾਂ ਤੋਂ ਫੜਿਆ ਤੇ ਇਹਨੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ ਜੀ, ਮੈਂ ਗਿਰ ਗਈ। ਫਿਰ ਮੇਰੇ ਇਹਨਾਂ ਨਾਲ ਹੱਥੋਂ ਪਾਈ ਇਹਨਾਂ ਨੇ ਮੇਰੇ ਨਾਲ ਖੂਬ ਕਰੀ ਜੀ, 1 ਘੰਟਾ ਹੱਥੋਂ ਪਾਈ ਚੱਲੀ ਹੈ ਜੀ ਇਹਨਾਂ ਨੇ।
ਅੱਛਾ।
ਇਹ ਦੋ ਹੀ ਜਾਣੇ ਸੀ ਜੀ। ਫਿਰ ਉਹ ਮੈਨੂੰ ਕੁੱਟ ਕੇ ਮੇਰੀ ਚੈਨੀ ਤੇ 11 ਗ੍ਰਾਮ ਸੀ, ਚੈਨੀ ਵੀ ਪਤਾ ਨਹੀਂ ਕਿ ਲੈ ਗਏ, ਪਤਾ ਨਹੀਂ ਗਿਰ ਗਈ, ਰੱਬ ਜਾਣੇ। ਉਹ ਦੋ ਜਾਣੇ ਸੀ ਜੀ ਉਹ।
ਕੌਣ ਸੀ ਦੋ ਜਣੇ?
ਤੇ ਪਿਆਰਾ ਤੇ ਕੁਲਵਿੰਦਰ ਨਾਰਾਇਣਗੜ੍ਹ, ਦੋਨੇ ਭਾਈ ਸੀ ਜੀ ਇਹ।
ਕੀ ਨਾਂ ਜੀ?
ਮੇਰਾ ਪੈਪਸੀ ਮਹੰਤ ਹੈ ਜੀ, ਚੇਲਾ ਮੈਂ ਗੁਰੂ ਨੰਦਾ ਮਹੰਤ ਜੀ ਦਾ ਹੈ ਜੀ। ਸਾਡੇ ਕੋਲ ਕੰਮ ਕਰਦਾ ਸੀਗਾ ਤੇ ਆਪਣੀ ਦਿਹਾੜੀ ਲੈਂਦਾ ਸੀ ਤੇ ਚਲ ਜਾਂਦਾ ਸੀ ਬਾਹਰ, ਪਤਾ ਨਹੀਂ ਕੀ ਕਰਦਾ ਕੀ ਨਹੀਂ ਕਰਦਾ, ਸਾਨੂੰ ਨਹੀਂ ਇਹਦੇ ਬਾਰੇ ਪਤਾ ਜੀ। ਇਹਨੇ ਆਪਰੇਸ਼ਨ ਕਰਾ ਲਿਆ ਤੇ ਸਾਡੇ ਤੇ ਗਲਤ ਐਲੀਗੇਸ਼ਨ ਲਾ ਰਿਹਾ ਹੈ।
ਕਿੰਨਾ ਟਾਈਮ
ਸਾਨੂੰ ਬਲੈਕਮੇਲ ਕਰ ਰਿਹਾ। ਸਾਨੂੰ ਇਹ 3 ਸਾਲ ਤੋਂ ਕਰ ਰਿਹਾ। ਜਦੋਂ ਸਾਡੀ ਦਾਦੀ ਐਕਸਪਾਇਰ ਹੋਏ ਨੇ, ਉਦੋਂ ਤੋਂ ਸਾਨੂੰ ਇਹ ਬਲੈਕਮੇਲ ਕਰ ਰਿਹਾ, ਕਿਉਂਕਿ ਗੁਰੂ ਜੀ ਮੇਰੇ ਘਰੇ ਰਹਿੰਦੇ ਨੇ, ਇਹ ਬਾਹਰ ਅੰਦਰ ਘੱਟ ਜਾਂਦੇ ਨੇ, ਤਾਂ ਇਹਨਾਂ ਹੁੰਦੇ ਸਾਹਮਣੇ ਮੈਂ ਜਾਂਦੀ ਹਾਂ ਵਧਾਈਆਂ ਲੈਣ, ਤੇ ਇਹ ਮੈਨੂੰ ਟੋਚਰਾਂ ਕਰਦਾ। ਔਰ ਸਮੈਕੀਏ ਮੁੰਡੇ ਇਹ ਸਾਡੀ ਗੱਡੀ ਦੇ ਮੂਹਰੇ ਸਕੂਟਰੀਆਂ ਘੁਮਾ ਘੁਮਾ ਕੇ ਸਾਨੂੰ ਛੇੜਦੇ ਔਰ ਗਾਲਾਂ ਕੱਢਦੇ ਆ।
ਤੁਹਾਡੇ ਕੋਲ ਰਿਹਾ ਜੀ?
ਸਾਡੇ ਕੋਲ ਇਹ 4-5 ਮਹੀਨੇ ਰਿਹਾ ਜੀ, ਬਾਅਦ ਚ ਇਹ ਚਲ ਗਿਆ ਜੀ। ਇਹ ਸਾਡੇ ਤੇ ਗਲਤ ਐਲੀਗੇਸ਼ਨ ਕਰ ਰਿਹਾ ਸੀਗਾ ਤੇ ਸਾਨੂੰ ਤੰਗ ਪਰੇਸ਼ਾਨ ਕਰਦਾ ਸੀਗਾ ਤੇ ਸਾਡੀਆਂ ਚੋਰੀ ਵਧਾਈਆਂ ਚੁੱਕਦਾ ਪਿਆ ਸੀਗਾ, ਤਾਂ ਇਸ ਕਰਕੇ ਫਿਰ ਅਸੀਂ ਇਹਨੂੰ ਉਹ ਕਰਿਆ ਜੀ, ਫੜ ਲਿਆ ਸੀ।
ਹਾਂਜੀ।
ਤਾਂ ਫਿਰ ਸਾਡੇ ਤੋਂ ਸਿਟੀ 2 ਆ ਜੀ ਔਰ ਅਮਲੋਹ ਰੋਡ ਆ।
ਕਿਹੜਾ ਕਿਹੜਾ ਏਰੀਆ ਤੁਹਾਡੇ ਕੋਲ? ਅੱਛਾ।
ਹਾਂਜੀ।
ਪਿੰਡ ਆ।
ਪਿੰਡ ਵੀ ਆ ਔਰ 20 ਪਿੰਡ ਆ ਸਾਡੇ ਕੋਲ ਜੀ।
ਗੋਬਿੰਦਗੜ੍ਹ।
ਹਾਂਜੀ ਮੋਰੀ ਜੀ, ਕੀ ਮੈਟਰ ਹੈ ਜਿਹੜਾ ਅੱਜ ਮੰਤਰੀ ਜੀ ਆਏ ਨੇ?
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਜਿਹੜਾ ਇਹ ਰੌਲਾ ਵੀਰੇ ਤੁਹਾਨੂੰ ਪਤਾ ਹੀ ਹੋਣਾ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਵੀ ਪਤਾ, ਇੱਕ ਮਹੀਨਾ ਹੋ ਗਿਆ ਰੌਲਾ ਪੈਂਦੇ ਨੂੰ। ਇਹ ਅਸਲੀ ਨਕਲੀ ਮਹੰਤਾਂ ਦਾ ਰੌਲਾ ਪੈ ਰਿਹਾ, ਜਿਹਦੇ ਵਿੱਚ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ, ਜਿਹੜਾ ਸਿਟੀ 2 ਵਾਲਾ ਏਰੀਆ ਹੈ ਤੇ ਕੁਝ ਪਿੰਡ ਵੀ ਨੇ, ਕੁਝ ਗੋਬਿੰਦਗੜ੍ਹ ਦਾ ਏਰੀਆ ਵੀ ਹੈ ਇਹਨਾਂ ਕੋਲ, ਜੋ ਸਾਨੂੰ ਅੱਜ ਪਤਾ ਲੱਗਿਆ। ਇਹ ਡੇਰਾ ਜਿਹੜਾ ਬਹੁਤ ਕਈ ਸਾਲਾਂ ਪੁਰਾਣਾ ਸੀ, ਬਚਪਨ ਤੋਂ ਦੇਖਦੇ ਆ ਰਹੇ ਹਾਂ, ਜਿਹੜਾ ਨੰਦਾ ਮਹੰਤ ਜੀ ਦਾ ਜਿਹੜਾ ਡੇਰਾ, ਜਿਹੜੇ ਪਹਿਲਾਂ ਇਹਨਾਂ ਦੇ ਗੁਰੂ ਜੀ ਹੁੰਦੇ ਸੀਗੇ, ਉਹਨਾਂ ਦੀ ਡੈਥ ਹੋਣ ਤੋਂ ਬਾਅਦ 2020 ਦੇ ਵਿੱਚ ਡੈਥ ਹੋਣ ਤੋਂ ਬਾਅਦ ਫਿਰ ਇਹਨਾਂ ਨੂੰ ਉਹ ਡੇਰਾ ਦੇ ਗਏ, ਜਿਹਦੇ ਹੁਣ ਇਹ ਪ੍ਰਧਾਨ ਇਹ ਨੇ। ਤੁਹਾਨੂੰ ਵੀ ਪੁੱਛਣਾ ਚਾਹੁੰਦਾ ਕਿ ਜਿਹੜਾ ਮਹੰਤਾਂ ਦਾ ਡੇਰਾ ਹੁੰਦਾ, ਇੱਕ ਮਰਿਆਦਾ ਹੁੰਦੀ ਹੈ, ਚਾਹੇ ਮੰਦਰ ਹੋਵੇ ਚਾਹੇ ਆ ਮਹੰਤਾਂ ਦਾ ਜਿਹੜਾ ਡੇਰਾ ਹੋਵੇ, ਇਹਦੇ ਵਿੱਚ ਮਰਿਆਦਾ ਇਹ ਹੁੰਦੀ ਹੈ ਕਿ ਜਿਹਨੂੰ ਕੰਬਲ ਚੱਦਰ ਦਿੰਦੇ ਨੇ, ਜਿਹਨੂੰ ਆਪਾਂ ਚੱਦਰ ਕਹਿਣਾ ਦਿੰਦੇ ਆ, ਜਾਂ ਫਿਰ ਉਹਦਾ ਜਿਹੜਾ ਗੁਰੂ ਆ ਉਹਨੂੰ ਗੱਦੀ ਦੇ ਜਾਂਦਾ। ਤੇ ਜੇ ਇਹ ਚੀਜ਼ਾਂ ਨਾ ਹੋਣ ਫਿਰ ਤਾਂ ਜਣਾ ਖਣਾ ਕੋਈ ਜਾ ਕੇ ਆਪਣਾ ਹਰੇਕ ਜਗ੍ਹਾ ਆਪਣਾ ਡੇਰਾ ਲਾ ਲੂਗਾ ਕਿ ਭਾਈ ਮੈਂ ਵੀ ਇੱਥੇ ਦਾ ਉਹ ਹੈ। ਦੂਸਰੀ ਗੱਲ, ਨੰਦਾ ਮਹੰਤ ਜੀ ਕਹਿ ਰਹੇ ਆ, ਅਗਰ ਉਹ ਮਹੰਤ ਹੈ, ਉਹਦੇ ਵਰਗੇ 4 ਛੱਡੋ, 10 ਛੱਡੋ, 20 ਬੰਦੇ ਵੀ ਹੈਗੇ ਆ, ਮੈਂ ਆਪਣੇ ਡੇਰੇ 'ਚ ਰੱਖਣ ਨੂੰ ਤਿਆਰ ਹਾਂ ਕਿ ਜਿੱਥੇ ਪਹਿਲਾਂ 10 ਬੰਦੇ ਰੋਟੀ ਖਾ ਰਹੇ ਆ, 20 50 ਬੰਦੇ ਹੋਰ ਰੋਟੀ ਖਾ ਲੈਣਗੇ, ਕੋਈ ਫਰਕ ਨਹੀਂ ਹੈਗਾ। ਲੇਕਿਨ ਇਹ ਥੋੜ੍ਹੀ ਹੈ ਕਿ ਤੁਸੀਂ ਨਸ਼ੇ ਕਰਦੇ ਹੋ, ਨਸ਼ੇੜੀ ਹੋ, ਤਾਂ ਤੁਹਾਨੂੰ ਕੰਮ ਨਹੀਂ ਆਉਂਦਾ ਕੋਈ, ਤੇ ਤੁਸੀਂ ਆ ਪੁੱਠੇ ਸਿੱਧੇ ਕੰਮ ਕਰਕੇ, ਇਹ ਵੀ ਤੁਹਾਨੂੰ ਕੰਮ ਵੀ ਦੱਸਦਾ ਕੀ ਕਰਦਾ, ਤੇ ਉਹ ਕੰਮ ਕਰਕੇ ਤੁਸੀਂ ਆਪਣਾ ਜੈਂਡਰ ਚੇਂਜ ਕਰਾ ਕੇ ਤੁਸੀਂ ਆਪਣਾ ਡੇਰਾ ਬਣਾ ਲਓ ਕਿ ਮੈਂ ਪ੍ਰਧਾਨ ਆ, ਚਾਰ ਹੋਰ ਜੈਂਡਰ ਚੇਂਜ ਕਰਾ ਕੇ ਉਹਨਾਂ ਨੂੰ ਤੁਸੀਂ ਮਹੰਤ ਬਣਾ ਕੇ ਲੋਕਾਂ ਦੀਆਂ ਧੀਆਂ ਭੈਣਾਂ ਦੇ ਵਿੱਚ ਜਾ ਕੇ ਤੁਸੀਂ ਗਿੱਧੇ ਪਾਓਗੇ, ਤੁਸੀਂ ਉਹਨਾਂ ਤੋਂ ਵਧਾਈਆਂ ਮੰਗੋਗੇ। ਇਹ ਐ ਨਹੀਂ ਨਾ ਹੈਗਾ, ਇੱਕ ਮਰਿਆਦਾ ਹੈ, ਲੋਕ ਉਹਨਾਂ ਨੂੰ ਪੂਜਦੇ ਨੇ, ਮੱਥਾ ਟੇਕਦੇ ਆ, ਉਹਨਾਂ ਤੋਂ ਆਸ਼ੀਰਵਾਦ ਲੈਂਦੇ ਆ। ਤੇ ਕਿਆ ਜਿਹੜੇ ਇਹ ਆਸ਼ੀਰਵਾਦ ਹੁਣ ਇਹ ਗੇ ਲੋਕਾਂ ਤੋਂ ਲਿੱਤਾ ਜਾਊਗਾ ਜਿਨ੍ਹਾਂ ਨੂੰ ਇੱਕ ਬਿਮਾਰੀ ਹੈ? ਇਹੋ ਜਿਹੇ ਲੋਕ ਆ ਕੇ ਵਧਾਈਆਂ ਸਾਡੇ ਤੋਂ ਲੈਣਗੇ? ਪਹਿਲੀ ਗੱਲ, ਉਹ ਵਿਆਹਿਆ ਹੋਇਆ, ਤੁਸੀਂ ਉਹਨੂੰ ਵੀ ਪੁੱਛ ਸਕਦੇ ਹੋ, ਦੋ ਉਹਦੇ ਬੱਚੇ ਆ, ਪਹਿਲੀ ਗੱਲ। ਦੂਸਰੀ ਗੱਲ, ਉਹ 'ਤੇ ਰੇਪ ਦਾ ਪਰਚਾ ਸੀਗਾ, ਰੇਪਿਸਟ ਹੈ, ਹੋ ਸਕਦਾ ਸ਼ਾਇਦ ਉਹਨੂੰ 1 ਸਾਲ ਦੀ ਸਜ਼ਾ ਹੋਈ ਸੀਗੀ। ਜਿਸ ਕੁੜੀ ਨਾਲ ਰੇਪ ਹੋਇਆ ਉਹ ਸਾਨੂੰ ਆ ਕੇ ਦੱਸ ਕੇ ਗਈ ਹੈ। ਸਾਨੂੰ ਵੀ ਗੁੱਸਾ ਇਸੇ ਗੱਲ ਦਾ ਆਇਆ ਜਦ ਉਸ ਦਿਨ ਦੇ ਅਸੀਂ ਨੰਦਾ ਮਹੰਤ ਜੀ ਦੇ ਨਾਲ ਖੜ੍ਹੇ ਹਾਂ। ਪਹਿਲਾਂ ਇਹਨਾਂ ਦਾ ਅਸੀਂ ਸੋਚਦੇ ਸੀ ਮਹੰਤਾਂ ਦੀ ਲੜਾਈ ਆ, ਅਸੀਂ ਕੀ ਲੈਣਾ, ਲੇਕਿਨ ਜਿਸ ਦਿਨ ਉਹ ਜਨਾਨੀ ਆ ਕੇ ਸਾਨੂੰ ਦੱਸ ਕੇ ਗਈ ਹੈ ਕਿ ਵੀਰ ਜੀ ਐ ਨਹੀਂ ਐਂ ਹੈ ਕਿ ਮੇਰੇ ਨਾਲ ਉਹਨੇ ਰੇਪ ਵੀ ਕਰਿਆ ਸੀ, 1 ਸਾਲ ਸਜ਼ਾ ਕੱਟ ਕੇ ਆਇਆ ਤੇ ਉਹ 'ਤੇ FIR ਦਰਜ ਹੋਈ ਸੀ, ਲੇਕਿਨ ਉਸ ਕੁੜੀ ਦਾ ਵਿਆਹ ਹੋਣਾ ਸੀਗਾ, ਉਹਦੇ ਘਰਦਿਆਂ ਨੇ ਸਮਝੌਤਾ ਕਰ ਲਿਆ ਸੀ। ਲੇਕਿਨ ਉਹ ਕਹਿੰਦੀ ਮੈਨੂੰ ਗੁੱਸਾ ਅੱਜ ਵੀ ਹੈ, ਤੁਸੀਂ ਚਾਹੇ ਤੁਸੀਂ ਵੀ ਕਹੋਗੇ ਤੁਹਾਡੇ ਮੀਡੀਆ ਦੇ ਥਰੂ ਤੁਹਾਡੇ ਸਾਹਮਣੇ ਵੀ ਆਉਣ ਨੂੰ ਤਿਆਰ ਹੈ, ਉਹ ਵੀਡੀਓ ਬਣਾਉਣ ਨੂੰ ਤਿਆਰ ਹੈ, ਤੁਹਾਡੇ ਸਾਹਮਣੇ ਸਭ ਕੁਝ ਕਰਨ ਨੂੰ, ਗੱਲ ਕਰਨ ਨੂੰ ਤਿਆਰ ਹੈ। ਉਹ ਕਹਿੰਦੀ ਮੈਂ ਖੁੱਲ੍ਹ ਕੇ ਦੱਸੂਗੀ। ਕਿਆ ਅਸੀਂ ਇਹੋ ਜਿਹੇ ਲੋਕਾਂ ਦੀ ਸਪੋਰਟ ਕਰਾਂਗੇ? ਤੀਸਰੀ ਗੱਲ, ਉਹ ਗਊਆਂ ਜਿਹੜੀਆਂ ਫੰਡਰ ਗਊਆਂ ਹੁੰਦੀਆਂ ਨੇ, ਉਹ ਫੰਡਰ ਗਊਆਂ ਨੂੰ ਇਕੱਠੇ ਕਰਕੇ ਜਿਹੜੇ ਬੁੱਚੜ ਲੋਕ ਆ ਉਹਨਾਂ ਨੂੰ ਇਕੱਠੇ ਕਰਕੇ ਦਿੰਦਾ, ਤੇ ਉਹ ਜਿਹੜੇ ਬੁੱਚੜ ਨੇ ਉਹ ਗਊਆਂ ਵੱਢਦੇ ਆ।
ਅੱਛਾ ਜੀ।
ਤੁਹਾਨੂੰ ਵੀ ਪਤਾ ਪਿੱਛੇ ਅਸੀਂ ਕਿੰਨੇ ਕੁ ਗਊਆਂ ਦੇ ਟਰੱਕ ਫੜੇ ਆ, ਮਾਸ ਫੜਿਆ। ਜਦ ਅਸੀਂ ਸਖਤਾਈ ਕਰੀ ਤਾਂ ਸਾਨੂੰ ਜਾ ਕੇ ਇਹ ਚੀਜ਼ਾਂ ਦਾ ਪਤਾ ਲੱਗਿਆ। ਇਹਦੇ ਨਾਲ ਇੱਕ ਹੋਰ ਕੋਈ ਮਹੰਤ, ਕੀ ਨਾਂ ਸੀ ਉਹਦਾ, ਹੈਪੀ, ਜਦੋਂ ਫੜਿਆ ਗਿਆ ਉਹਨੇ ਬਿਲਕੁਲ ਸਾਨੂੰ ਕਲੀਅਰ, ਉਹ ਵੀ ਸਾਡੇ ਕੋਲ ਵੀਡੀਓ ਹੈ, ਤੁਹਾਨੂੰ ਚਾਹੀਦਾ ਸੀ ਉਹ ਵੀ ਵੀਡੀਓ ਦਵਾਂਗੇ। ਉਹਨੇ ਦੱਸਿਆ ਕਿ ਆਹ ਗਊਆਂ ਇਕੱਠੀਆਂ ਕਰਦਾ, ਜਿੰਨੀਆਂ ਫੰਡਰ ਗਊਆਂ ਹੁੰਦੀਆਂ ਇਕੱਠੀਆਂ ਕਰਕੇ ਉਹਨੂੰ ਬੰਨ੍ਹ ਲੈਂਦਾ ਤੇ ਬੁੱਚੜਾਂ ਨੂੰ ਵੇਚਦਾ। ਕਿਆ ਅਸੀਂ ਇਹੋ ਜਿਹੇ ਲੋਕਾਂ ਤੋਂ ਵਧਾਈਆਂ ਲਵਾਂਗੇ?
ਤੇ ਜੇ ਇੱਕ ਹੋਰ ਉਹਨੇ ਜਿਹੜੇ ਪੱਤਰਕਾਰ ਵੀਰ ਨੇ ਸਾਡੇ, ਜਿਨ੍ਹਾਂ ਨੇ ਵੀਡੀਓ ਬਣਾਈ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਸੱਚਾਈ ਸਾਹਮਣੇ ਲਿਆ ਕੇ ਗੱਲ ਕਰਿਆ ਕਰਨ, ਦੋਨੋਂ ਪੱਖ ਦੀ ਗੱਲ ਲੈ ਲਿਆ ਕਰਨ। ਉਹਨਾਂ ਨੇ, ਉਸ ਬੰਦੇ ਨੇ ਇਹ ਗੱਲ ਕਹੀ ਕਿ ਜਿਹੜਾ ਨੰਦਾ ਹੈ, ਉਹਦਾ ਵਿਆਹ ਹੋਇਆ ਸੀ, ਉਹਦੇ ਬੱਚੇ ਨੇ, ਜਦ ਕਿ ਵੀਡੀਓ ਨੂੰ ਉਹਨੂੰ ਕਲੀਅਰ ਕਰਨਾ ਚਾਹੀਦਾ ਸੀ, ਪੁੱਛਣਾ ਚਾਹੀਦਾ ਸੀ। ਜਿਹੜੇ ਗੱਲ ਉਹ ਕਰ ਰਿਹਾ, ਉਹ ਨੰਦਾ ਜਿਹੜੇ ਮਹੰਤ ਨੇ, ਉਹਨਾਂ ਦੀ ਭਰਜਾਈ ਹੈ, ਉਹਨਾਂ ਦੇ ਭਰਾ ਦੀ ਵਾਈਫ ਹੈ। ਤੇ ਜਿਹੜੇ ਬੱਚਿਆਂ ਦੀ ਗੱਲ ਕਰ ਰਿਹਾ, ਜਿਹੜੇ ਬੱਚੇ ਨੰਦਾ ਜੀ ਨੇ ਗੋਦ ਲਏ ਸੀਗੇ, ਜਿਹੜੇ ਲੋਕ ਲੋਕਾਂ ਦੇ ਘਰ ਮਹੰਤ ਜੰਮਦੇ ਆ, ਉਹ ਹਸਪੀਟਲਾਂ ਦੇ ਬੱਚਿਆਂ ਨੂੰ ਛੱਡ ਦਿੰਦੇ ਆ। ਉਹ ਹਸਪੀਟਲ ਵਾਲਿਆਂ ਨੇ ਜਦ ਇਹਨਾਂ ਨੂੰ ਫੋਨ ਕਰਦੇ ਆ ਤਾਂ ਉਹ ਬੱਚੇ ਇਹਨਾਂ ਨੇ ਲਿਆ ਕੇ ਗੋਦ ਲੈ ਕੇ ਉਹਨਾਂ ਦਾ ਪਾਲਣ ਪੋਸ਼ਣ ਇੰਨਾ ਵਧੀਆ ਕਰ ਰਹੇ ਨੇ, ਸੈਕਰਡ ਹਾਰਟ ਸਕੂਲ 'ਚ ਸਾਰੇ ਪੜ੍ਹ ਰਹੇ ਨੇ। ਔਰ ਪਿੱਛੇ ਇਹਨਾਂ ਨੇ ਚਾਰ ਕੁੜੀਆਂ ਦੇ ਵਿਆਹ ਕੀਤੇ ਔਰ ਵਧੀਆ ਘਰਾਂ 'ਚ ਵਿਆਹ ਕੀਤੇ ਔਰ ਪੂਰੇ ਟੌਰ ਨਾਲ ਵਿਆਹ ਕਰੇ ਆ। ਤੇ ਇਹਨਾਂ ਦੀ ਕਿਹੜੇ ਕੋਈ ਫੈਕਟਰੀਆਂ ਚੱਲ ਰਹੀਆਂ ਨੇ? ਇਹ ਜਿਹੜੇ ਲੋਕਾਂ ਤੋਂ ਵਧਾਈਆਂ ਮੰਗਦੇ, ਉਹੀ ਪੈਸਿਆਂ ਨਾਲ ਹੀ ਉਹ ਬੱਚਿਆਂ ਦਾ ਪਾਲਣ ਪੋਸ਼ਣ ਹੋ ਰਿਹਾ, ਜਾਂ ਇਹੋ ਜਿਹੇ ਜਿਹੜੀ ਕੁੜੀਆਂ ਦੇ ਵਿਆਹ ਕੀਤੇ ਆ, ਉਹ ਵੀ ਪੈਸੇ ਉੱਥੇ ਹੀ ਲਾਏ ਗਏ ਨੇ। ਇਹਨਾਂ ਦੇ ਕਿਹੜੇ ਆਪਣੇ ਬੱਚੇ ਕਿ ਇਹਨਾਂ ਨੇ ਪੈਸੇ ਇਕੱਠੇ ਕਰਕੇ ਇਹਨਾਂ ਨੇ ਕਿਤੇ ਆਪਣੇ ਸਿਰ ਲੈ ਕੇ ਜਾਣੇ ਆ? ਇਹਨਾਂ ਦੇ ਆਪਣੇ ਬੱਚੇ ਤਾਂ ਕੋਈ ਹੈ ਨਹੀਂ। ਜੇ ਤੁਸੀਂ ਬੱਚੇ ਕਹਿ ਰਹੇ ਹੋ ਤਾਂ ਉਹ ਇਹਨਾਂ ਨੇ ਗੋਦ ਲਏ ਹੋਏ ਆ ਤੇ ਉਹਨਾਂ ਦਾ ਅਧਿਕਾਰ ਵੀ ਹੈ। ਕੱਲ੍ਹ ਨੂੰ ਜਦ ਜਿਹੜੇ ਇਹਨਾਂ ਦੇ ਚੇਲਾ ਬਣੂਗਾ, ਜਿਹੜਾ ਇਹਨਾਂ ਦੀ ਸੇਵਾ ਕਰੂਗਾ, ਉਹ ਗੱਦੀ ਲੈ ਜਾਊਗਾ, ਇਹ 'ਚ ਕੋਈ ਦੋ ਰਾਏ ਨਹੀਂ। ਲੇਕਿਨ ਜਿਹੜੇ ਕੁਝ ਲੋਕ ਉਹਨਾਂ ਦੀ ਸਪੋਰਟ 'ਚ ਉਤਰੇ ਹੋਏ ਆ, ਸਾਨੂੰ ਉਹ ਵੀ ਪਤਾ ਉਹ ਕਿਉਂ ਉਤਰੇ ਹੋਏ ਆ। ਤੇ ਉਹਦੇ ਵਿੱਚ ਮੈਂ ਪਹਿਲਾਂ ਵੀ ਇੱਕ ਪੱਤਰਕਾਰ ਵੀਰ ਆਇਆ ਸੀ, ਮੈਂ ਉਹ 'ਚ ਵੀ ਕਿਹਾ, ਜਿਹੜੇ ਕੁਝ ਲੀਡਰ ਜਿਹੜੇ ਕਹਿੰਦੇ ਕਿ ਸ਼ਿਵ ਸੈਨਾ ਵਾਲੇ कि हम गरीबों की बड़ी मदद करते हैं, गरीबों के साथ खड़ी है हमारी शिवसेना। ਮੈਂ ਉਹਨਾਂ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਕਿ ਜਿਹੜੇ ਤੁਸੀਂ ਗਰੀਬ ਬੰਦਿਆਂ ਦੇ ਪੈਸੇ ਦੇਣੇ ਆ, ਜਿਹੜੇ ਲੇਬਰ ਵਾਲਿਆਂ ਨੇ ਤੁਹਾਡੇ ਘਰਾਂ 'ਚ ਕੰਮ ਕਰੇ ਹੋਏ ਆ, ਮੈਂ 10-20 ਕੇਸ ਇਹੋ ਜਿਹੇ ਦਿਖਾ ਦੂੰਗਾ ਜਿਹੜੇ ਸਾਡੇ ਕੋਲ ਆ ਕੇ ਕਹਿੰਦੇ ਕਿ ਅਸੀਂ ਪੈਸੇ ਲੈਣੇ ਆ, ਤੇ ਕਿਆ ਉਹਨਾਂ ਦੇ ਪੈਸੇ ਵੀ ਦੇਣਗੇ ਉਹ? ਗਰੀਬਾਂ ਦੇ ਨਾਲ ਖੜਨਗੇ? ਘੱਟੋ ਘੱਟ ਉਹਨਾਂ ਦੇ ਪੈਸੇ ਦਿੱਤੇ ਜਾਣ। ਤੁਸੀਂ ਗਰੀਬਾਂ ਦੀ ਮਦਦ ਕਰਨ ਨੂੰ ਅੱਗੇ ਆਉਂਦੇ, ਬਿਲਕੁਲ ਆਓ, ਜੀ ਸਦਕੇ ਆਓ, ਲੇਕਿਨ ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਹਾਂ ਕਿ ਸੱਚਾਈ ਦੇ ਨਾਲ ਆਓ, ਪਹਿਲਾਂ ਦੋਨੋਂ ਪੱਖਾਂ ਦੀ ਸੁਣ ਲਓ। ਅਸੀਂ ਵੀ ਪਹਿਲਾਂ ਉਸ ਬੰਦੇ ਦੀ ਸਪੋਰਟ ਕਰਦੇ ਸੀ ਕਿ ਜੇ ਉਹ ਮਹੰਤ ਹੈ ਤਾਂ ਉਹਨੂੰ ਵੀ ਅਧਿਕਾਰ ਹੋਣਾ ਚਾਹੀਦਾ, ਉਹਨੂੰ ਚਾਹੇ ਡੇਰੇ 'ਚ ਰੱਖਣ, ਚਾਹੇ ਉਹਨੂੰ ਮੰਗਣ ਦਾ ਅਧਿਕਾਰ ਹੋਣਾ ਚਾਹੀਦਾ। ਲੇਕਿਨ ਜਦ ਅਸੀਂ ਦੇਖਿਆ ਕਿ ਉਹ ਤਾਂ ਰੇਪਿਸਟ ਹੈ, ਵਿਆਹਿਆ ਹੋਇਆ ਮੁੰਡਾ, ਜੈਂਡਰ ਚੇਂਜ ਕਰਾ ਕੇ ਉਹ ਸਾਡੇ ਘਰਾਂ 'ਚ ਵੜੂਗਾ, ਸਾਡੀ ਧੀਆਂ ਭੈਣਾਂ ਦੇ ਵਿੱਚ ਆ ਕੇ ਨੱਚੂਗਾ, ਕਿਹੜਾ ਬਰਦਾਸ਼ਤ ਕਰੂਗਾ? ਕਿਉਂਕਿ ਜਦ ਉਹਨਾਂ ਨੇ ਕੱਪੜੇ ਪਾ ਲੈਣੇ, ਸਾਨੂੰ ਤਾਂ ਮਹੰਤ ਏ ਲੱਗਣਾ ਨਾ, ਲੇਕਿਨ ਰਿਐਲਿਟੀ ਕੁਝ ਹੋਰ ਹੈ। ਇਸ ਕਰਕੇ ਅਸੀਂ ਤੁਹਾਡੇ ਜ਼ਰੀਏ ਵੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਹੋ ਜਿਹੇ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ ਜਾਂ ਫਿਰ ਉਹ ਆ ਕੇ ਨੰਦਾ ਜੀ ਤੋਂ ਮਾਫੀ ਮੰਗੇ ਕਿ ਜਿਹੜੇ ਮਹੰਤ ਬੈਠੇ ਸਾਡੇ ਏਰੀਏ 'ਚ, ਨਹੀਂ ਤਾਂ ਅਸੀਂ ਵੀ ਉਹਨਾਂ ਤੇ ਕਾਰਵਾਈ ਕਰਾਵਾਂਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਹਾਂਜੀ, ਤੁਹਾਡਾ ਵਿਆਹ ਹੋਇਆ ਜੀ?
ਹਾਂਜੀ, ਵਿਆਹ ਹੋਇਆ ਸੀ, ਮੇਰੇ ਬੱਚੇ ਸੀਗੇ ਤੇ ਇਹਨਾਂ ਨੂੰ ਪਤਾ ਸੀ ਸਭ ਕੁਝ ਵੀ ਵਿਆਹਿਆ ਹੋਇਆ। ਹੁਣ ਮੈਨੂੰ ਕਹਿੰਦੇ ਨੇ ਵੀ ਇਹ ਮਹੰਤ ਨਹੀਂ ਹੈਗਾ, ਵੀ ਇਹ ਆਏਂ ਆ ਜੀ, ਇਹ ਆਏਂ ਆ। ਫਿਰ ਇਹਨਾਂ ਨੇ ਮੈਨੂੰ ਡੇਰੇ ਦੇ ਵਿੱਚ 5-6 ਸਾਲ ਕਿਉਂ ਨਚਾਇਆ?
ਕਿਹੜੀ ਪਾਬੰਦੀ ਤੇ ਨਚਾਇਆ? ਮੈਨੂੰ ਕਿਤੇ ਕੰਮ ਨਹੀਂ ਕਰਨ ਦਿੰਦੇ, ਜ਼ਬਰਦਸਤੀ ਮੈਨੂੰ ਨਚਾਉਂਦੇ ਸੀਗੇ ਜੀ। ਇਹ ਧਮਕੀਆਂ ਦਿੰਦੇ ਸੀ, ਘਰੇ ਜਾ ਕੇ ਚੱਕ ਲਿਆਉਂਦੇ ਸੀ ਗੱਡੀ ਤੇ, ਜੇ ਮੈਂ ਨਹੀਂ ਜਾਂਦੀ ਤੇ ਹੱਥ ਬੰਨ੍ਹਦੀ ਵੀ ਗੁਰੂ ਜੀ ਮੈਂ ਨਹੀਂ ਜਾਣਾ ਹੈਗਾ। ਇਹ ਨੰਦਾ ਮੇਰੇ ਘਰੇ ਗੱਡੀ ਲੈ ਕੇ ਗਈ ਆ, ਉੱਥੇ ਪਿੰਡ ਵਾਲੇ ਵੀ ਗਵਾਹ ਹੈਗੇ ਨੇ, ਜਿੱਥੇ ਸਮਾਨ ਰੋਡ ਤੇ ਰਹਿੰਦੀ ਉਹ ਵੀ ਗਵਾਹ ਹੈਗੇ ਨੇ। ਜ਼ਬਰਦਸਤੀ ਮੈਨੂੰ ਚੱਕ ਕੇ ਲੈ ਕੇ ਆਉਂਦੀ ਹੁੰਦੀ ਸੀਗੀ। ਜਦ ਨਹੀਂ ਸੀ ਮੈਂ ਇਹਨੂੰ ਦੀਂਦਾ ਸੀਗਾ ਵੀ ਗਏ ਆ ਕਿ ਮਹੰਤਾਂ ਕੀ ਆ ਮੈਂ, ਜਦ ਤੱਕ ਕਹਿੰਦੀ ਤੂੰ ਚੱਲ ਸਾਡੇ ਨਾਲ, ਪੈਸੇ ਕਮਾ ਕੇ ਲੈ ਕੇ ਆ, ਪੈਸੇ ਕਮਾ ਕੇ ਲੈ ਕੇ ਆ। ਅੱਜ ਮੇਰੇ ਬੱਚੇ ਤੇ ਘਰ ਵਾਲੀ ਦੀ ਨੇ ਮੇਰਾ ਸਾਰਾ ਕੁਝ ਖਰਾਬ ਕਰਤਾ, ਮੇਰੀ ਜ਼ਿੰਦਗੀ ਖਰਾਬ ਕਰਤੀ, ਮੇਰਾ ਆਪਰੇਸ਼ਨ ਕਰਤਾ। ਅੱਜ ਨਾ ਮੇਰੇ ਘਰ ਦੇ ਵਿੱਚ ਰਹਿਣ ਜੋਗੀ ਆ, ਨਾ ਮੈਂ ਕਿਸੇ ਕੋਈ ਰਿਸ਼ਤੇਦਾਰ ਨਹੀਂ ਮੈਨੂੰ ਬੁਲਾਉਂਦਾ ਹੈਗਾ ਇਹ ਕੰਮ ਪਿੱਛੇ। ਅੱਜ ਮੇਰੀ ਜ਼ਿੰਦਗੀ ਨਰਕ ਕਰਤੀ ਤੇ ਅੱਜ ਮੈਨੂੰ ਉਹ ਕਰਦੇ ਨੇ, ਅੱਜ ਮੈਨੂੰ ਖਾਣ ਵੀ ਨਹੀਂ ਦਿੰਦੇ ਹੈਗੇ, ਬੱਸ ਅੱਡੇ ਵੀ ਨਹੀਂ 10 ਰੁਪਏ ਮੰਗਣ ਦਿੰਦੇ। ਮੈਂ ਕਿੱਥੇ ਜਾਵਾਂ ਪਹਿਲਾਂ ਦੱਸੋ ਤਾਂ ਸਹੀ। ਇਹ ਇਨਸਾਫ ਕਰੇ, 6 ਸਾਲ ਮੇਰੇ ਤੋਂ ਕੰਮ ਕਰਾ ਲਿਆ, ਅੱਜ ਮੇਰੇ ਬੱਚੇ ਤੇ ਘਰ ਵਾਲੀ ਦੀਂਦੀ ਹੈ ਇਹਨੂੰ, ਨੰਦਾ ਮਹੰਤ ਨੂੰ।
ਪਹਿਲਾਂ ਕੀ ਕੰਮ ਕੀ ਕਰਦੇ ਸੀ ਪਹਿਲਾਂ ਤੁਸੀਂ?
ਪਹਿਲਾਂ ਜੀ ਆਰਕੈਸਟਰਾ ਦੇ ਵਿੱਚ ਬੀਬੋ ਭੂਆ ਬਣਦੇ ਸੀਗੇ ਜੀ, ਕਮੇਡੀ ਕਰਦੇ ਸੀ। ਉੱਥੇ ਮੈਨੂੰ 2500 3000 ਰੁਪਏ ਦਿਹਾੜੀ ਮਿਲਦੀ ਸੀ। ਨੰਦਾ ਮਹੰਤ ਮੇਰੇ ਕੋਲ ਗਈ ਹੈ, ਦੀਵਾਲੀ ਮੰਗਦੇ ਮੈਨੂੰ ਟੱਕਰੇ ਨੇ, ਇਹਨਾਂ ਨੇ ਮੈਨੂੰ ਦੇਖਿਆ ਵੀ ਹਾਂ ਵੀ ਵਧੀਆ ਏ, ਇਹਨਾਂ ਨੇ ਦੇਖਿਆ ਆਪਣੇ ਨਾਲ ਲਾ ਲਿਆ। ਮੈਨੂੰ ਕਹਿੰਦੇ ਤੈਨੂੰ 3000 2500 ਰੁਪਏ ਦਿਹਾੜੀ ਮਿਲਦੀ ਹੈ, ਮੈਂ ਤੈਨੂੰ 5000 7-8000 ਰੁਪਏ ਦਿਹਾੜੀ ਦਿਆ ਕਰੂੰਗਾ, ਤੂੰ ਲੋਕਾਂ ਘਰੇ ਜਾ ਕੇ ਵਧਾਈਆਂ ਲੈਣੀਆਂ ਨੇ। ਮੈਂ ਇਹਨਾਂ ਨੂੰ ਜਵਾਬ ਦੇ ਦਿੱਤਾ ਸੀਗਾ ਜੀ, ਮੈਨੂੰ ਲੱਗਦਾ ਸੀਗਾ ਡਰ, ਮੈਂ ਇਹਨਾਂ ਨੂੰ ਦੇਖ ਕੇ ਲੁਕ ਵੀ ਗਈ ਸੀਗੀ ਵੀ ਮਹੰਤ ਆ ਗਏ। ਇਹਨਾਂ ਨੇ ਫਿਰ ਮੈਨੂੰ ਨਾਲ ਲਿਜਾ ਕੇ ਕੰਮ ਕਰਾਇਆ ਜੀ 5-6 ਸਾਲ, ਆਪ ਦੀ ਵੀ ਦੱਸੇ ਥਰੂ ਵੀ ਅਸੀਂ ਵੀ ਗਏ ਉਹ ਮਹੰਤ ਨਹੀਂ ਹੈਗੇ, ਅਸੀਂ ਵੀ ਬੰਦੇ ਹਾਂ, ਜੈਂਡਰ ਚੇਂਜ ਕਰਾਏ ਹੋਏ ਨੇ। ਇੱਕ ਤਾਂ ਜੀ ਹੁਣੇ ਜੈਂਡਰ ਕਰਾਇਆ ਜੀ ਜਿਹੜਾ ਗੁਰਸੇਵਕ ਆ ਜੀ, ਜਿਹੜਾ ਆਪਣੇ ਨਾਂ ਨੂੰ ਨੇਹਾ ਦੱਸਦਾ, ਜਿਹੜਾ ਕਹਿੰਦਾ ਮੈਂ ਗਊਸ਼ਾਲਾ ਪੱਠੇ ਲੈਣ ਗਿਆ ਸੀਗਾ ਜੀ, ਉਹ ਵੀ ਮੁੰਡਾ, ਉਹਨੂੰ 4 ਕੁ ਮਹੀਨੇ ਹੋਏ ਨੇ ਜੀ ਜੈਂਡਰ ਚੇਂਜ ਕਰਾਏ ਨੂੰ। ਉਹ ਕੋਠੇ ਪਿੰਡ ਦਾ ਜੀ ਗੁਰਸੇਵਕ ਉਹਦਾ ਨਾਂ ਹੈ, ਜਦ ਮਰਜ਼ੀ ਇਸੜੂ ਕੋਲ ਜਾ ਕੇ ਪਤਾ ਕਰ ਲਓ ਜੀ ਉਹਦੇ ਪਿੰਡ ਵਿੱਚ, ਠੀਕ ਆ ਜੀ। ਦੂਜਾ ਹੈਗਾ ਜੀ ਸੀਪੂ, ਜਲੰਧਰ ਦਾ ਪੈਪਸੀ ਉਹਦਾ ਨਾਂ ਹੈ, ਉਹ ਵੀ ਮਹੰਤ ਨਹੀਂ ਹੈਗਾ। ਜਿਹੜਾ ਜਨੰਦਾ ਮਹੰਤ ਹੈ ਜੀ, ਮੇਨ ਡੇਰੇ ਦਾ ਗੱਦੀ ਸ਼ਰੀਫ ਕਹਿੰਦੇ ਨੇ ਵੀ ਗੱਦੀ ਸ਼ਰੀਫ ਬਣਿਆ ਹੋਇਆ, ਉਹਦੀ ਘਰ ਵਾਲੀ ਖੁਦ ਸਾਹਮਣੇ ਡੇਰੇ ਦੇ ਵਿੱਚ ਰਹਿੰਦੀ ਆ, ਅੰਦਰ ਕੁੜੀਆਂ ਰਹਿੰਦੀਆਂ ਨੇ, ਅੰਦਰ ਕਮਰਾ ਮਾਰ ਕੇ ਤੁਸੀਂ ਦੇਖ ਲਓ। ਹੁਣ ਕਹਿੰਦਾ ਭਰਜਾਈ ਆ, ਜੇ ਭਰਜਾਈ ਹੋਊਗੀ ਆਪਣੇ ਦਿਓਰ ਦੀਆਂ ਲੱਤਾਂ ਥੋੜ੍ਹਾ ਕੁੱਟੂਗੀ, ਨੰਗੀਆਂ ਕਰਕੇ ਤੇਲ ਦੀ ਮਾਲਸ਼ ਥੋੜ੍ਹਾ ਕਰੂਗੀ। ਫਰੈਂਚ ਰੱਖ ਕੇ ਰਹਿੰਦਾ ਇਹ ਤਾਂ ਬੰਦਾ ਬਣ ਕੇ ਰਹਿੰਦਾ। ਮਹੰਤ ਕਿਤੇ ਬੰਦਿਆਂ ਵਾਲੇ ਕੱਪੜੇ ਪਾ ਕੇ ਰਹਿੰਦੇ ਹੁੰਦੇ ਨੇ, ਉਹ ਤਾਂ ਰੱਬ ਦੇ ਰੂਪ ਦੇ ਵਿੱਚ ਰਹਿੰਦੇ ਹੁੰਦੇ ਨੇ। ਮੈਨੂੰ ਇਹਨਾਂ ਨੇ ਮਹੰਤ ਬਣਾਤਾ, ਮੈਂ ਆਪਣਾ ਬਾਣਾ ਪਾਇਆ ਮਹੰਤਾਂ ਵਾਲਾ।
ਹਾਂਜੀ, ਕੁੜੀ ਤੁਹਾਡੇ ਇੱਕ ਆਰੋਪ ਲੱਗਦਾ ਪਿਆ ਤੁਸੀਂ ਬਲਾਤਕਾਰ ਵੀ ਕਰਿਆ ਕਿ ਕੁੜੀ ਦੇ ਨਾਲ, ਜੇਲ੍ਹ ਵੀ ਕੱਟ ਕੇ ਆਏ ਤੇ।
ਬਲਾਤਕਾਰ ਨੇ ਕੀਤਾ ਜੀ। ਇਹ ਦੇਖੋ ਜੀ, ਅਸੀਂ ਕਰਦੇ ਸੀ ਆਰਕੈਸਟਰਾ ਦਾ ਕੰਮ, ਗਰੁੱਪ ਵੀ ਰਹਿੰਦਾ ਸੀਗਾ ਜੀ ਉੱਥੇ। ਅਸੀਂ ਗਏ ਸੀ ਪ੍ਰੋਗਰਾਮ ਤੇ, ਸਾਨੂੰ ਕੀ ਪਤਾ ਹੁਣ ਘਰ ਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ। ਅਸੀਂ ਤਾਂ ਪ੍ਰੋਗਰਾਮ ਤੇ ਗਏ ਸੀ, ਸਾਡੇ ਆਉਂਦੇ ਨੂੰ ਤਾਂ ਜੀ ਉੱਥੇ ਰੌਲਾ ਪਿਆ ਪਿਆ ਸੀਗਾ ਜੀ। ਫਿਰ ਚੱਕ ਕੇ ਉਹ ਵੀ ਇਹਨਾਂ ਦੀ ਰਲੀ ਮੁਕਤੀ ਹੋਣੀ ਆ। ਹੁਣ ਦੇਖੋ ਜੀ, ਇਹ ਗਊ ਵਿੱਚ ਕਹਿੰਦੇ ਨੇ ਗਊਆਂ ਵੱਢ ਵੱਢ ਵੇਚਦਾ, ਹੁਣ ਮੇਰੇ ਤੇ ਝੂਠਾ ਕੇਸ ਪਾਉਣ ਲੱਗੇ ਨੇ ਇਹ, ਉਹ ਵੀ ਇਹਨਾਂ ਦੀ ਰਲੀ ਮਿਲੀ ਆ। ਹੁਣ ਕੁੜੀ ਨੂੰ ਫੇਰ ਨਾਲ ਮਿਲਾ ਲਿਆ ਜੀ, ਫੇਰ ਪੈਸੇ ਲਵਾਂਗੇ, ਫੇਰ ਉਹ ਕਰਨਗੇ, ਮੈਨੂੰ ਫੇਰ ਫਸਾਉਣਗੇ, ਮੈਨੂੰ ਜਾਨੋਂ ਮਾਰਨ ਦੀ ਇਹਨਾਂ ਦੀ ਇਹ ਕੋਸ਼ਿਸ਼ ਆ ਪੂਰੀ ਜੀ ਪੂਰੀ ਵੀ ਕਦ ਇਹਨੂੰ ਫਸਾਈਏ, ਕਦ ਅਸੀਂ ਇਹਨੂੰ ਮਾਰੀਏ।
ਤੁਹਾਡੇ ਪਰਚਾ ਵੀ ਪਿਆ ਸੀ, ਜੇਲ੍ਹ ਕੱਟ ਕੇ ਆਏ ਤੁਸੀਂ?
ਹਾਂਜੀ, ਮੇਰੇ ਪਰਚਾ ਪਿਆ ਤੀ, ਜੇਲ੍ਹ ਕੱਟ ਕੇ ਆਇਆ, ਉਹ ਵੀ ਇਹਨਾਂ ਦੀ ਰਲੀ ਭੁਗਤੀ ਆ।
ਕਿੰਨਾ ਟਾਈਮ ਕੱਟੀ?
ਮੈਂ ਜੀ 1 ਸਾਲ ਰਹੇ ਆ, ਝੂਠ ਨਹੀਂ ਬੋਲਦੇ, ਜਿਹੜੀ ਸੱਚ ਆ ਸੱਚ ਆ। ਤੇ ਹੁਣ 1 ਮਿੰਟ ਹੋਰ ਸੁਣ ਲਿਓ ਵੀ ਤੇ ਇਹ ਕੱਟ ਕੇ ਉਹ ਕਰ ਦਵੋ, ਠੀਕ ਆ। ਤੇ ਜਦ ਇਹ ਜੇਲ੍ਹ ਕੱਟ ਕੇ ਤੇ ਜਦ ਵੀ ਇਹਨਾਂ ਦੀ ਰਲੀ ਮੁਕਤ ਆ, ਉਹ ਤਾਂ ਸਾਰਾ ਕੁਝ ਮੁੱਕਿਆ ਹੋਇਆ। ਤੇ ਮੈਨੂੰ ਸ਼ਹਿਰ ਦੇ ਵਿੱਚ ਰਹਿ ਨਹੀਂ ਦਿੰਦੇ ਵੀ ਕੋਈ ਨਾ ਕੋਈ ਕੇਸ ਪਾ ਕੇ ਇਹਨੂੰ ਸ਼ਹਿਰ ਚੋਂ ਬਾਹਰੇ ਕੱਢ ਦਈਏ।
ਹੁਣ ਕੱਲ ਵੀ ਮੇਰੇ ਬੰਦੇ ਆਏ ਸੀਗੇ ਜੀ, ਉਹ ਅਸੀਂ ਕੁੱਟੇ, ਉਹਨਾਂ ਦਾ ਮੋਟਰਸਾਈਕਲ ਤੋੜਤਾ। ਉਹ ਵੀ ਧੱਕੇ ਨਾਲ ਜਨਾਨੀ ਅੰਦਰ ਵਾੜਦੇ ਸੀ, ਉਹਦੀ ਵੀਡੀਓ ਪਈ ਹੈ ਜੀ ਮੇਰੇ ਕੋਲ। ਇੱਥੇ ਪੂਰਾ ਰੌਲਾ ਪਿਆ ਹੋਇਆ ਵੀ ਉਹ ਧੱਕੇ ਨਾਲ ਜਨਾਨੀ ਅੰਦਰ ਵਾੜਦੇ ਸੀ ਵੀ ਇਹ 'ਤੇ ਕੇਸ ਪਾ ਕੇ ਦੁਬਾਰਾ ਜਨਾਨੀ ਦਾ ਅਸੀਂ ਇਹਨੂੰ ਫੇਰ ਅੰਦਰ ਕਰਾ ਦਈਏ। ਉਹ ਸਾਰੇ ਮਹੱਲੇ ਵਾਲੇ ਗਵਾਹ ਨੇ, ਇੱਕ ਦੋ ਤਿੰਨ ਬੰਦੇ ਅਸੀਂ ਕੁੱਟੇ ਜੀ ਇੱਥੇ, ਮੋਟਰਸਾਈਕਲ ਵੀ ਤੋੜੇ ਆਪਣੇ ਘਰ ਦੇ ਸਾਹਮਣੇ।
ਹਾਂਜੀ, ਤੁਹਾਡੀ ਕੋਈ ਲੜਾਈ ਵੀ ਹੋਈ ਸੀ ਪਿੱਛੇ ਜੀ?
ਹਾਂਜੀ, ਲੜਾਈ ਹੋਈ ਤੀ, ਗਊਸ਼ਾਲਾ ਪੱਠੇ ਲੈਣ ਗਏ ਸੀਗੇ ਜੀ। ਇਹ ਕਹਿੰਦੀ ਮੈਂ ਕੱਲੀ ਗਊਸ਼ਾਲਾ ਪੱਠੇ ਪਾਉਣ ਗਈ ਤੇ ਬਿਲਕੁਲ ਝੂਠ ਆ ਜੀ। ਉੱਥੇ ਸਾਰਾ ਮਹੱਲਾ ਗਵਾਹ ਜੀ, ਮੇਰੇ ਕੋਲ ਵੀਡੀਓ ਵੀ ਬਣੀ ਹੋਈ ਆ, ਉਹ ਤੁਸੀਂ ਦੇਖ ਲਿਓ ਜੀ। ਇਹ ਪੰਜ ਛੇ ਜਾਣੇ ਗੱਡੀ ਵਿੱਚ ਆਏ, ਮੈਨੂੰ ਧੱਕੇ ਨਾਲ ਕੁੱਟਮਾਰ ਕੀਤੀ, ਟਾਲ ਦੇ ਉੱਪਰ ਪਿੱਛੋਂ ਆ ਕੇ ਫੜ ਲਿਆ ਜੀ ਇਹਨਾਂ ਨੇ। ਆ ਮੇਰੇ ਸਿਰ 'ਚ ਵੀ ਸੱਟ ਮਾਰੀ ਹੋਈ ਆ ਜੀ ਇੱਥੇ, ਤੇ ਪੱਟ ਤੇ ਵੀ ਮੇਰੇ ਨਿਸ਼ਾਨ ਨੇ। ਠੀਕ ਆ ਜੀ। ਇਹ ਪੰਜ ਛੇ ਜਾਣੇ ਸੀਗੇ, ਇੱਕ ਰਤਨ ਤੀ ਢੋਲਕ ਵਾਲਾ। ਮੈਂ ਆਪਣੀ ਜਾਨ ਛੁਡਾ ਕੇ ਮਸਾਂ ਭੱਜੇ ਜੀ। ਇਹ ਮੈਨੂੰ ਕੁੱਟਮਾਰ ਕਰਕੇ ਗੱਡੀ ਵਿੱਚ ਸਿੱਟਣ ਲੱਗੇ ਸੀਗੇ ਜ਼ਬਰਦਸਤੀ। ਉੱਥੇ ਮਹੱਲੇ ਵਾਲੇ ਸਾਰੇ ਗਵਾਹ ਨੇ ਜੀ। ਮੈਂ ਆਪਣੀ ਜਾਨ ਛੁਡਾ ਕੇ ਮਹੱਲਿਆਂ ਵਿੱਚੋਂ ਆਪਣੀ ਗਲੀਆਂ 'ਚ ਵੜ ਕੇ ਆਪਣੇ ਘਰ ਪਹੁੰਚੀ, ਫਿਰ ਹਸਪਤਾਲ ਵਿੱਚ ਗਈ। ਹਾਂਜੀ।
ਫਿਰ ਕਹਿੰਦੇ ਗੱਡੀ ਦੇ ਵਿੱਚ ਮੂਹਰੇ ਜੇ ਜਦ ਵੀ ਇਹ ਜਾਂਦੇ ਨੇ, ਤੁਸੀਂ ਕਹਿੰਦੇ ਕੋਈ ਨਸ਼ੇ ਛੇੜਖਾਨੀ ਕਰਦੇ ਹੋ।
ਇਹ ਬਿਲਕੁਲ ਝੂਠ ਆ ਜੀ। ਇਹ ਚਾਰ ਪੰਜ ਜਾਣੇ ਹੁੰਦੇ ਨੇ ਜੀ, ਇਹ ਕਹਿੰਦੇ ਨਸ਼ੇੜੀ ਬੰਦੇ ਸਾਡੇ ਕੋਲ ਆਉਂਦੇ ਨੇ। ਨਸ਼ੇੜੀ ਬੰਦਿਆਂ ਦੀ ਕੋਈ ਵੀਡੀਓ, ਕੋਈ ਫੋਟੋ ਦੇ ਤਾਂ ਸਕਦੇ ਵੀ ਅੱਜ ਸਾਡੇ ਤੇ ਹਮਲਾ ਹੋਇਆ, ਮੇਰੇ ਤੇ ਹਮਲਾ ਹੋਇਆ ਜੀ। ਮੈਂ ਤਾਂ ਸਾਰੇ ਪ੍ਰੂਫ ਕਰਤੇ ਜੀ, ਮੇਰੇ ਤੇ ਹਮਲਾ ਕਰਦੇ ਨੇ।
ਜਾਤੀਵਾਦ ਦਾ ਕੀ ਰੌਲਾ ਤੁਹਾਡਾ ਜਿਹੜਾ?
ਜਾਤੀਵਾਦ ਹੈ ਜੀ, ਉਹ ਝੂਠ ਬੋਲਦੇ ਨੇ। ਮੈਨੂੰ ਪ੍ਰੂਫ ਦੇ ਦੇਵੇ ਵੀ ਹਾਂ ਮੈਨੂੰ ਜਾਤੀ ਬਾਰੇ ਗਾਲਾਂ ਕੱਢੀਆਂ ਨੇ। ਇਹ ਬਿਲਕੁਲ ਝੂਠ ਹੈ ਜੀ, ਇਹ ਲੜਾਈ ਦਾ।
ਚਾਹੁੰਦੇ ਹੋ ਤੁਸੀਂ?
ਹੈ ਜੀ?
ਕਿਹਨਾਂ ਚਾਹੁੰਦੇ ਹੋ?
ਅਸੀਂ ਜੱਟ ਸਿੱਖ ਜੀ।
ਅੱਛਾ।
ਹਾਂਜੀ। ਇਹਨਾਂ ਨੇ ਤਾਂ ਮੈਨੂੰ ਜੀ ਕਿਸੇ ਪਾਸ ਜੋਗਾ ਨਹੀਂ ਛੱਡਿਆ, ਨਾ ਮੈਨੂੰ ਦਰ। ਅਸੀਂ ਤਾਂ ਹੁਣ ਮੰਗ ਵੀ ਨਹੀਂ ਤੀ ਸਕਦੇ ਵੀ ਕਿਉਂਕਿ ਮੇਰੇ ਤੇ ਹਮਲੇ ਵਾਰ-ਵਾਰ ਹੁੰਦੇ ਨੇ। ਮੈਂ ਤਾਂ ਆਪਣਾ ਗੇਟੋਂ ਬਾਹਰ ਵੀ ਨਹੀਂ ਨਿਕਲ ਸਕਦੇ। ਹੁਣ ਝੂਠੇ ਝੂਠੇ ਐਲੀਗੇਸ਼ਨ ਲਾਉਂਦੇ ਨੇ ਕਿਤੇ ਗਊਆਂ ਦੇ, ਇਹਦੇ ਨਾਲ ਸ਼ਿਵ ਸੈਨਾ ਦਾ ਅਵਤਾਰ ਮੌਰੀਆ ਮਿਲਿਆ ਹੋਇਆ ਜੋ ਗਊਆਂ ਦਾ ਹੁਣ ਕਰਦਾ ਪਿਆ। ਮੇਰੀ ਰਿਹਾਇਸ਼ ਸੀਗੀ ਜੀ ਪਿੰਡ ਨਰਾਇਣਗੜ੍ਹ, ਠੀਕ ਆ ਜੀ। ਤੁਸੀਂ ਮੈਨੂੰ ਰਿਹਾਇਸ਼ ਪੁੱਛਦੇ ਹੋ, ਤੁਸੀਂ ਇਹ ਵੀ ਪੁੱਛੋ ਵੀ ਨੰਦਾ ਮਹੰਤ ਕਿੱਥੇ ਰਹਿੰਦੀ ਸੀ। ਬਿਹਾਰ 'ਚ ਛਪਰਾ ਜ਼ਿਲ੍ਹਾ ਉਹਦਾ ਬਿਹਾਰ, ਤੇ ਉਹ ਖੰਨੇ ਵਿੱਚ ਆ ਕੇ ਮਾਲਕ ਬਣੇ ਬੈਠੇ ਨੇ, ਠੀਕ ਆ ਜੀ। ਦੂਜੀ ਪੈਪਸੀ ਮਹੰਤ, ਉਹ ਜਲੰਧਰ ਦੀ ਆ, ਕਾਲੇ ਬੱਕਰੇ ਦੀ, ਠੀਕ ਆ ਜੀ, ਉਹ ਇੱਥੇ ਆ ਕੇ ਮੰਗਦੀ ਪਈ ਆ। ਨੇਹਾ ਜੀ ਇਸੜੂ ਦੀ ਪਿੰਡ ਦੇ ਕੋਠੇ ਪਿੰਡ ਆ, ਬੀਜੇਪੁਰ ਕੋਠਾ, ਉਹਦਾ ਨਾਂ ਗੁਰਸੇਵਕ ਆ। ਜਿਹਨੂੰ ਪੈਪਸੀ ਰੱਖਿਆ ਹੋਇਆ, ਉਹਦਾ ਨਾਂ ਹੈਗਾ ਜੀ ਸੀਪੂ, ਠੀਕ ਆ ਜੀ। ਮੇਰਾ ਨਾਂ ਕੁਲਵਿੰਦਰ ਆ, ਮੇਰਾ ਪਿੰਡ ਨਾਰਾਇਣਗੜ੍ਹ ਆ। ਜਦੋਂ ਐਡੀ ਦੂਰੋਂ ਆ ਕੇ ਖੰਨੇ ਸ਼ਹਿਰ ਵਿੱਚ ਰਹਿ ਸਕਦੇ ਨੇ, ਅਸੀਂ ਕਿਉਂ ਨਹੀਂ ਰਹਿ ਸਕਦੇ? ਮੇਰਾ ਤਾਂ ਪਿੰਡ 2 ਕਿਲੋਮੀਟਰ ਤੇ ਆ, ਮੈਂ ਸ਼ਹਿਰ ਦੇ ਵਿੱਚ ਕਿਉਂ ਨਹੀਂ ਰਹਿ ਸਕਦੇ?
ਹਾਂਜੀ, ਨਾਲੇ ਕਹਿੰਦੇ ਤੁਸੀਂ ਗਊਆਂ ਵੀ ਕਹਿੰਦੇ ਜਿਹੜੇ ਸਪਲਾਈ ਕਰਦੇ ਹੋ।
ਹਾਂਜੀ, ਮੈਂ ਜੀ ਗਊਆਂ ਸਪਲਾਈ, ਇਹ ਝੂਠ ਬੋਲਦੇ ਨੇ ਗਊਆਂ ਸਪਲਾਈ ਕਰਦੇ। ਦੇਖੋ ਜੀ, ਮੈਂ ਗਊਆਂ ਦੀ ਸੇਵਾ ਕਰਦੀ ਹਾਂ। ਆਹ ਕੱਟੀ ਮੈਨੂੰ ਦਿੱਤੀ ਹੈ ਜੀ ਗੁੱਜਰਾਂ ਨੇ, ਸਾਹਮਣੇ ਰਹਿੰਦੇ ਸੀਗੇ ਗੁੱਜਰ, ਉਹ ਦੇ ਕੇ ਗਏ ਨੇ ਜੀ। ਆਹ ਕੱਟੀ ਮੈਨੂੰ ਦਿੱਤੀ ਹੈ ਜੀ, ਉੱਧਰ ਡੈਰੀ ਆ ਉਹਨਾਂ ਵਾਲੇ ਨੇ ਜੀ। ਆਹ ਇੱਕ ਡੈਰੀ ਹੋਰ ਆ ਜੀ, ਉਹਨਾਂ ਵਾਲਿਆਂ ਨੇ ਕੱਟੀ ਦਿੱਤੀ ਹੈ ਜੀ ਮੈਨੂੰ, ਠੀਕ ਆ ਜੀ। ਆਹ ਗਊ ਮੈਂ ਮੁੱਲ ਲੈ ਕੇ ਆਈ ਸੀਗੀ 5000 ਦੀ ਵਿਚਾਰੀ, ਠੀਕ ਆ ਜੀ। ਉਹ ਵਾਲੀ ਗਊ ਮੈਂ ਲੈ ਕੇ ਆਈ ਸੀਗੀ 2000 ਦੀ, ਮੈਂ ਕਿਹਾ ਫ੍ਰੀ ਨਹੀਂ ਮੈਂ ਲੈਣੀ ਹੈਗੀ ਜੀ, ਠੀਕ ਆ ਜੀ। ਉਹਨਾਂ ਦੇ ਘਰੇ ਮੈਂ ਲੈ ਜਾਊਂਗੀ ਜੀ। ਇੱਕ ਗਊ ਮੈਂ ਵੇਚੀ ਆ ਜੀ, ਉਹ ਵਿਚਾਰੀ ਸੂਣ ਵਾਲੀ ਸੀਗੀ, ਉਹ ਮੈਂ ਵੇਚੀ। ਆਪਣਾ ਰੋਜੀ ਰੋਟੀ ਦੇਖੋ ਜੀ, ਹੁਣ ਵਿਚਾਰੀ ਠੰਡ ਦੇ ਵਿੱਚ ਖੜਦੀਆਂ ਨੇ, ਮੈਂ ਇਹਨਾਂ ਦਾ ਵੀ ਗੁਜ਼ਾਰਾ ਕਰਨਾ ਹੈ। ਇਹਨਾਂ ਦੀ ਸੇਵਾ ਕਰਕੇ ਜਦ ਇਹ ਸੂਣ ਤੇ ਆਊ, ਮੈਂ ਤਾਂ ਇਹ ਵੀ ਵੇਚ ਸਕਦੀ ਹਾਂ। ਵੱਢਣ ਵਾਲੇ ਤਾਂ ਝੂਠੇ ਇਲਜ਼ਾਮ ਲਾਉਂਦੇ ਨੇ, ਇਹਨਾਂ ਦੇ ਬੱਚੇ ਵਾਲੇ ਨੇ ਜੀ, ਰੱਬ ਤੋਂ ਡਰ ਕੇ ਗੱਲ ਕਰਨ, ਇੰਨਾ ਮੇਰੇ ਤੇ ਅੱਤਿਆਚਾਰ ਨਾ ਕਰਨ, ਮੇਰੀ ਜ਼ਿੰਦਗੀ ਖਰਾਬ ਕਰਕੇ ਹੁਣ ਮੇਰੇ ਤੇ ਸਾਰੇ ਉਹ ਐਲੀਗੇਸ਼ਨ ਲਾ ਰਹੇ ਨੇ। ਠੀਕ ਆ ਜੀ। ਹੁਣ ਇਹ ਕਹਿੰਦੇ ਨੇ ਵੀ ਮੇਰੇ ਵਿਆਹ ਹੋਇਆ, ਮੇਰੇ ਬੱਚੇ ਨੇ, ਨੰਦਾ ਮਹੰਤ ਦਾ ਵਿਆਹ ਹੋਇਆ, ਉਹਦੇ ਬੱਚੇ ਨੇ, ਫਰੈਂਚ ਰੱਖ ਕੇ ਫਿਰਦਾ ਏ ਬੰਦਾ, ਸਰੇਆਮ ਦੀਂਦਾ ਏ, ਉਹ ਤੇ ਕਿਉਂ ਨਹੀਂ ਐਲੀਗੇਸ਼ਨ ਲਾਉਂਦੇ ਹੈਗੇ ਇਹ? ਉਹ ਤੇ ਵੀ ਲਾਉਣ ਐਲੀਗੇਸ਼ਨ।